Amar Singh Chamkila Official channel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿੱਦਾਂ ਆਪਾਂ ਚਮਕੀਲਾ ਜੀ ਨਾਲ ਰਿਲੇਟਡ ਇੰਟਰਵਿਊਆਂ ਪਹਿਲਾਂ ਵੀ ਪੇਸ਼ ਕੀਤੀਆਂ, ਅੱਜ ਉਸੇ ਲੜੀ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦਾ ਚਮਕੀਲਾ ਜੀ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਅਹਿਮ ਰੋਲ ਰਿਹਾ। ਚਮਕੀਲਾ ਜੀ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਅਹਿਮ ਰੋਲ ਰਿਹਾ, ਉਹਨਾਂ ਦੀ ਗਾਇਕੀ ਦਾ, ਉਹਨਾਂ ਦੀ ਜਵਾਨੀ ਦਾ, ਬਚਪਨ ਦਾ ਤੇ ਅਮਰਜੋਤ ਨਾਲ ਮੈਰਿਜ ਦਾ, ਉਹ ਸਾਰੀਆਂ ਚੀਜ਼ਾਂ ਨਾਲ ਸੰਬੰਧਿਤ, ਉਹਨਾਂ ਦੀ ਡੈਥ ਤੋਂ ਬਾਅਦ ਪਰਿਵਾਰ ਦਾ ਸਾਰਾ ਜੋ ਬਰਸੀ ਦਾ ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ। ਮੇਰੀਆਂ ਗੱਲਾਂ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਊਗਾ ਕਿ ਮੈਂ ਕਿਹਨਾਂ ਦੀ ਗੱਲ ਕਰਨਾ ਚਾਹੁੰਦਾ। ਮੇਰੀ ਮੁਰਾਦ Amar Singh Chamkila ਜੀ ਦੀ ਧਰਮ ਪਤਨੀ ਬੀਬੀ gurmail Kaur ਜੀ ਨਾਲ। ਤੇ ਆਓ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਬੀਬੀ ਜੀ ਨਾਲ ਮੇਲ ਕਰਾਉਣਾ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ।
ਸਿਹਤਾਂ ਠੀਕ ਰਹਿੰਦੀਆਂ?
ਹਾਂਜੀ, ਸਭ ਠੀਕ ਹੈ।
ਘਰ ਪਰਿਵਾਰ?
ਬਸ ਉਹ ਵੀ ਠੀਕ ਹੈ।
ਜਿੱਦਾਂ ਮਾਹੌਲ ਚੱਲਦਾ ਕਰੋਨਾ ਦਾ, ਕਿੱਦਾਂ ਠੀਕ ਆ ਸਾਰੇ? ਸਿਹਤ ਠੀਕ ਰਹਿੰਦੀ ਆ?
ਹਾਂਜੀ, ਸਭ ਠੀਕ।
ਇਹ ਸਵਾਲ ਮੈਂ ਤਾਂ ਪੁੱਛੇ ਕਿਉਂਕਿ 3-4 ਮਹੀਨੇ ਹੋ ਗਏ ਤੁਹਾਡੇ ਨਾਲ ਜੁੜਿਆਂ ਨੂੰ, ਦੇਖਦੇ ਆ ਲੋਕ ਬੜੀਆਂ ਦੁਆਵਾਂ ਮੰਗਦੇ ਚਮਕੀਲਾ ਪਰਿਵਾਰ ਲਈ।
ਹਾਂ, ਠੀਕ ਹੈ। ਹਾਂ, ਸਹੀ ਗੱਲ।
ਸਹੀ ਹੈ ਜੀ, ਤੁਹਾਨੂੰ ਵੀ ਤੁਹਾਡੇ ਸਾਹਮਣੇ ਫੋਨ ਆਉਂਦੇ ਹੀ ਰਹਿੰਦੇ ਨੇ, ਸਾਨੂੰ ਬੜੇ ਫੋਨ ਆਉਂਦੇ ਨੇ, ਹਾਲ ਚਾਲ ਪੁੱਛਦੇ ਰਹਿੰਦੇ, ਜਿਨ੍ਹਾਂ ਦੇ ਕੋਲੇ ਸ਼ਾਇਦ ਸਿੱਧਾ ਨੰਬਰ ਨਹੀਂ ਪਹੁੰਚਿਆ ਨਾ। ਸਿਹਤਾਂ ਠੀਕ ਰਹਿੰਦੀਆਂ ਬਿਲਕੁਲ?
ਹਾਂ, ਪਰਿਵਾਰ ਵੀ ਸਾਰਾ ਠੀਕ ਆ।
ਪਰਿਵਾਰ ਸਾਰਾ, ਦੋਨੇ ਬੱਚੀਆਂ ਠੀਕ ਨੇ?
ਹਾਂਜੀ, ਦੋਨੇ ਹੀ ਠੀਕ ਨੇ।
ਜੇ ਉਹ ਬਾਹਰ ਆ ਉਹ ਵੀ ਠੀਕ ਆ?
ਹਾਂਜੀ।
ਠੀਕ ਆ। ਤੇ ਮਾਤਾ ਜੀ, ਆਪਾਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਪਿਛੋਕੜ ਬਾਰੇ ਦੱਸੋ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਪੱਖੋਵਾਲ ਨੰਗਲ।
ਨੰਗਲ ਪੱਖੋਵਾਲ ਤੇ, ਹੈ ਨਾ?
ਹਾਂਜੀ, ਹਾਂਜੀ।
ਕਿੰਨੇ ਭੈਣ ਭਰਾ, ਪਰਿਵਾਰ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਅਸੀਂ ਤਿੰਨ ਭੈਣਾਂ, ਤਿੰਨ ਭਰਾ ਨੇ।
ਜੀ ਜੀ।
ਅਤੇ ਬਸ।
ਕਿੱਦਾਂ ਕੀ ਪਰਿਵਾਰ ਦਾ ਕਾਰੋਬਾਰੀ ਕਿੱਤਾ ਕੀ ਸੀ, ਕੀ ਕਿੱਦਾਂ ਪਰਿਵਾਰ ਦੇ ਵਿੱਚ?
ਨਹੀਂ, ਸਾਡਾ ਬਹੁਤ ਵਧੀਆ ਸੀਗਾ ਪਰਿਵਾਰ, ਇਹੋ ਜਿਹੀ ਕੋਈ ਗੱਲ ਨਹੀਂ ਸੀ।
ਜੀ।
ਹਾਂਜੀ।
ਅੱਛਾ, ਚਮਕੀਲਾ ਜੀ ਨਾਲ ਮੈਰਿਜ ਦਾ ਮਾੜਾ ਜਿਹਾ ਕੋਈ, ਖੈਰ ਮੈਨੂੰ ਲੱਗਦਾ ਕਿ ਸ਼ਾਇਦ ਪਹਿਲੀ ਇੰਟਰਵਿਊ ਆ ਤੁਹਾਡੀ, ਪਹਿਲਾਂ ਹੋਈ ਇੰਟਰਵਿਊ ਕਦੇ?
ਹਾਂਜੀ, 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 ਪਹਿਲੀ ਆ।
ਪਹਿਲੀ ਆ। ਅੱਛਾ, ਮੈਨੂੰ ਉਹ ਦੱਸੋ ਕਿ ਜਦੋਂ ਚਮਕੀਲਾ ਜੀ ਨਾਲ ਵਿਆਹ ਦੀ ਗੱਲ ਚੱਲੀ ਤਾਂ ਉਹ ਕੁਛ ਯਾਦ ਆ ਤੁਹਾਨੂੰ ਵੀ ਕਿੱਦਾਂ, ਕੌਣ ਸੀ ਵਿਚੋਲਾ ਜਾਂ ਕਿੱਦਾਂ ਗੱਲ ਚੱਲੀ ਸੀ?
ਸਾਡੇ ਵਿਚੋਲਾ ਸੀਗਾ ਧਾਂਦਰੇ ਦਾ ਗੁਰਦਿਆਲ।
ਅੱਛਾ ਜੀ।
ਗੁਰਦਿਆਲ।
ਜੀ।
ਅਤੇ ਉਹ ਸੀਗਾ ਵਿਚੋਲਾ। 2 ਸਾਲ ਮੈਂ ਮੰਗੀ ਵੀ ਰਹੀ ਹਾਂ।
ਅੱਛਾ, ਮੰਗਣਾ ਕਰਨ ਤੋਂ ਬਾਅਦ 2 ਸਾਲ ਬਾਅਦ ਵਿਆਹ ਹੋਇਆ ਤੁਹਾਡਾ?
ਹਾਂਜੀ।
ਜੀ। ਤੇ ਉਦੋਂ ਚਮਕੀਲਾ ਜੀ ਗਾਉਂਦੇ ਸੀ ਜਦੋਂ ਤੁਹਾਡੀ ਮੈਰਿਜ ਹੋਈ?
ਅਤੇ ਨਹੀਂ ਨਹੀਂ, ਬਹੁਤ ਚਿਰ ਬਾਅਦ ਲੱਗੇ ਨੇ ਗਾਉਣ।
ਅੱਛਾ ਜੀ।
ਪਰ ਪਹਿਲਾਂ ਤਾਂ ਇਹ ਆਪਦਾ ਫੈਕਟਰੀ 'ਚ ਕੰਮ ਕਰਦੇ ਸੀ।
ਅੱਛਾ ਜੀ।
ਆਹ ਜਿਹੜੀਆਂ ਫਲੈਟਾਂ ਨਹੀਂ ਹੁੰਦੀਆਂ, ਉਹ ਫਲੈਟਾਂ ਦਾ ਕੰਮ ਕਰਦੇ ਸੀ।
ਹਾਂਜੀ ਹਾਂਜੀ। ਅੱਛਾ ਮਾਤਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਵਿਆਹ ਦੇ ਟਾਈਮ ਹਜੇ ਗਾਇਕੀ ਸ਼ੁਰੂ ਨਹੀਂ ਸੀ ਹੋਈ।
ਨਾ।
ਅੱਛਾ, ਵਿਆਹ ਕੇ ਜਦੋਂ ਆਏ ਕਿੱਦਾਂ ਘਰ ਦਾ ਮਾਹੌਲ ਕੀ ਸੀ, ਕਿੰਨੇ ਮੈਂਬਰ ਸੀ, ਕੌਣ ਕੌਣ ਸੀ ਪਰਿਵਾਰ 'ਚ?
ਨਹੀਂ, ਤਿੰਨ ਇਹ ਭਰਾ ਸੀਗੇ ਅਤੇ ਮੇਰੇ ਘਰ ਵਾਲੇ ਦੀ ਦਾਦੀ ਦਾਦੀ ਵੀ ਸੀ।
ਜੀ। ਜੀ। ਭੈਣਾਂ ਸੀਗੀਆਂ, ਉਹਨਾਂ ਦਾ ਮੈਰਿਜ ਹੋ ਗਈ ਸੀ ਤੁਹਾਡੇ ਆਉਣ ਤੋਂ ਪਹਿਲਾਂ?
ਹਾਂ, ਮੈਰਿਜ ਛੋਟੀ ਦੀ ਨਹੀਂ ਹੋਈ। ਛੋਟੀ ਚਰਨੋਂ ਦੀ ਮੈਂ ਆ ਕੇ ਕਰਾਈ ਆ।
ਅੱਛਾ ਜੀ। ਦਾਦੀ ਜੀ ਵੀ ਜਿਉਂਦੇ ਸੀ ਹਜੇ?
ਹਾਂ, ਦਾਦੀ ਜਿਉਂਦੀ ਸੀ।
ਜੀ। ਤੇ
ਇਹ ਇਹਨਾਂ ਦੀ ਸਾਡੀ ਮੰਮੀ ਜੀ ਵੀ ਜਿਉਂਦੇ ਸੀ।
ਜੀ।
2 ਸਾਲ ਬਾਅਦ ਮੇਰੇ ਵਿਆਹ ਤੋਂ ਪੂਰੇ ਹੋਏ ਨੇ।
ਅੱਛਾ, ਚਮਕੀਲਾ ਜੀ ਦੇ ਮਾਤਾ ਜੀ ਤੁਹਾਡੇ ਸੱਸ ਜਾਣੀ ਕਿ, ਤੇ ਸਹੁਰਾ ਸਾਹਿਬ ਵੀ ਜਿਉਂਦੇ ਸੀ।
ਹਾਂ ਹਾਂ, ਹਾਂਜੀ।
ਠੀਕ ਆ। ਤੇ ਉਹ ਘਰ ਦਾ ਮਾਹੌਲ ਕਿੱਦਾਂ ਦਾ ਸੀ, ਜਾਣੀ ਕਿ ਕਹਿ ਸਕਦਾ ਆਪਾਂ ਕਿ ਕਾਰੋਬਾਰ ਕੀ ਕੀ ਸੀ?
ਕਾਰੋਬਾਰ ਬਹੁਤ ਵਧੀਆ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਇੱਕ ਮੈਂ ਇਹ ਗੱਲ ਤਾਂ ਪੁੱਛੀ ਕਿਉਂਕਿ ਕਿਤਾਬਾਂ ਲਿਖੀਆਂ ਗਈਆਂ, ਇੰਟਰਵਿਊਆਂ ਹੋਈਆਂ, ਕੋਈ ਕਹਿੰਦਾ ਜੀ ਬਹੁਤ ਮਾੜੇ ਹਾਲ ਸੀ, ਇੰਨਾ ਜ਼ਿਆਦਾ ਉਹ ਮੈਨੂੰ ਤਾਂ ਪੁੱਛਿਆ ਵੀ ਘਰ ਦਾ ਮਾਹੌਲ ਕਿੱਦਾਂ ਦਾ ਸੀ, ਵੀ ਜ਼ਿਆਦਾ ਗਰੀਬੀ ਸੀ ਕੁਛ?
ਹਾਂ, ਕੁਛ ਉਹ ਤਾਂ ਮੇਰੇ ਘਰ ਵਾਲੇ ਨੇ ਵੀ ਕਿਹਾ ਵਾ ਗੀਤ ਦੇ ਵਿੱਚ ਵੀ ਮੈਂ ਗਰੀਬ ਘਰ ਦਾ ਲੜਕਾ ਵਾਂ, ਅਤੇ ਵਿੱਚ ਗਰੀਬੀ ਤਾਂ ਥੋੜ੍ਹੀ ਘਣੀ ਤਾਂ ਸੀਗੀ ਹੋਈ।
ਜੀ। ਜੀ। ਥੋੜ੍ਹੀ ਘਣੀ ਤਾਂ ਸੀਗੀ ਹੋਈ।
ਹਾਂ।
ਠੀਕ ਆ। ਅੱਛਾ, ਤੇ ਉਸ ਤੋਂ ਬਾਅਦ ਜਦੋਂ ਗਾਇਕੀ ਲਾਈਨ 'ਚ ਆਏ, ਉਹ ਗਾਇਕੀ ਲਾਈਨ ਤੁਸੀਂ ਤਾਂ ਉਸ ਟਾਈਮ ਇੱਥੇ ਸੀ, ਰਿਆਜ਼ ਵਗੈਰਾ ਕਿੱਦਾਂ ਕਰਦੇ ਸੀ ਉਹ ਗਾਉਣ ਤੋਂ ਪਹਿਲਾਂ?
ਰਿਆਜ਼ ਇੱਕ ਬੀਂਜੋ ਸੀਗੀ ਪੱਤਰ, ਉਹਦੇ ਨਾਲ ਸਾਰੀ ਸਾਰੀ ਰਾਤ ਹੀ ਤਰਜ਼ਾਂ ਕੱਢੀ ਜਾਂਦਾ ਸੀ।
ਜੀ। ਘਰ ਦੇ ਨਹੀਂ ਸੀ ਇਤਰਾਜ਼ ਕਰਦੇ ਕੁਛ?
ਸਾਰੀ ਸਾਰੀ ਨਹੀਂ, ਸਾਰੀ ਸਾਰੀ ਰਾਤ ਹੀ ਬੈਠਾ ਰਹਿਣਾ ਅਤੇ ਉੱਧਰ ਜਾ ਕੇ ਸਿੰਦਰ ਸਿੰਦੇ ਕੋਲ ਜਾ ਕੇ ਰਿਹਰਸਲ ਕਰਨੀ ਇਹਨਾਂ ਨੇ।
ਅੱਛਾ। ਅੱਛਾ ਜੀ।
ਜਾਣੀ ਇੱਥੇ ਕੋਈ ਇਹਨਾਂ ਨੇ ਸਾਨੂੰ ਨਹੀਂ ਦਿੱਤਾ ਭੇਤ।
ਅੱਛਾ ਅੱਛਾ ਅੱਛਾ, ਭੇਤ ਨਹੀਂ ਦਿੱਤਾ। ਨਹੀਂ, ਮੈਂ ਉਹੀ ਸੁਭਾਅ ਮੈਂ ਉੱਥੇ ਹੀ ਆਉਣ ਲੱਗਿਆ ਸੀ ਵੀ ਕੋਈ ਘਰ ਵਿਆਹ ਤੋਂ ਬਾਅਦ ਕੋਈ ਐਸਾ ਮਾਹੌਲ ਸੀਗਾ ਵੀ ਇਹ ਗਾਉਣ ਲੱਗੂਗਾ?
ਹਾਂ, ਨਹੀਂ ਸੀਗਾ ਨਾ।
ਬਿਲਕੁਲ ਨਹੀਂ ਸੀ। ਅੱਛਾ, ਤੇ ਉਹ ਕੰਮ ਜਾਂਦੇ ਸੀ, ਜਿੱਦਾਂ ਕੰਮ ਤੇ ਜਾਂਦੇ ਸੀ ਉਧਰ ਉਧਰ ਹੀ ਆਪਣਾ ਸ਼ੌਂਕ ਪੂਰਾ ਕਰਦੇ ਸੀ ਜਾਂ ਕਲਾਕਾਰਾਂ ਕੋਲੇ ਜਾਂਦੇ ਸੀ?
ਹਾਂ, ਸਿੰਦਰ ਸਿੰਦੇ ਕੋਲੇ। ਹੂੰ।
ਕਲਾਕਾਰਾਂ ਕੋਲੇ ਜਾਂਦੇ ਸੀ। ਠੀਕ।
2-3 ਸਾਲ ਤਾਂ ਇਹਨਾਂ ਨੇ ਫੈਕਟਰੀ 'ਚ ਕੰਮ ਕੀਤਾ, ਜਦੇ ਤਾਂ ਨਹੀਂ ਗਾਉਣ ਲੱਗ ਗਏ।
ਅੱਛਾ ਜੀ। ਵਿਆਹ ਤੋਂ ਬਾਅਦ?
ਹਾਂ, ਫੈਕਟਰੀ।
ਹਾਂ, ਨਹੀਂ ਉਹ ਫਿਰ ਸ਼ਾਇਦ ਜਿੱਦਾਂ ਕਿਤਾਬਾਂ 'ਚ ਲਿਖਿਆ ਉਹ ਸਹੀ ਆ ਕਿ ਘਰੋਂ ਫੈਕਟਰੀ ਤੇ ਜਾਂਦੇ ਸੀ, ਉੱਥੇ ਬਾਹਰੋਂ ਬਾਹਰ ਕਲਾਕਾਰਾਂ ਨੂੰ ਮਿਲਦੇ ਸੀ, ਹੈ ਨਾ?
ਹਾਂਜੀ ਹਾਂਜੀ
ਜਿੱਦਾਂ ਕੇਸਰ ਟਿੱਕੀ ਸਿੰਘ, ਹੁਣ ਕੇਸਰ ਟਿੱਕੀ ਦੀ ਆਪਾਂ ਇੰਟਰਵਿਊ ਕੀਤੀ ਆ, ਉਹ ਕਹਿੰਦੇ ਵੀ ਕੰਮ ਤੋਂ ਆਉਣਾ, ਉਹ ਸ਼ਾਇਦ ਰੋਟੀ ਵਾਲਾ ਡੱਬਾ ਨਾਲ ਹੁੰਦਾ ਸੀ ਜਾਂ ਕੁਛ ਇੱਦਾਂ, ਇਹਦਾ ਮਤਲਬ ਬਾਹਰੋਂ ਬਾਹਰ ਜਾਂਦੇ ਸੀ ਉਹ।
ਹਾਂਜੀ।
ਠੀਕ ਆ। ਤੇ ਅੱਛਾ, ਇੱਕ ਗੱਲ ਅੱਗੇ ਵਧਾਈਏ ਤਾਂ ਮੈਨੂੰ ਇੱਕ ਹੋਰ ਦੱਸੋ ਕਿ ਬੱਚੇ ਕਿੰਨੇ? ਜਿੱਦਾਂ ਤੁਸੀਂ ਦੋ ਬੇਟੀਆਂ ਦੱਸੀਆਂ, ਕੁਝ ਹੋਰ ਬੱਚੇ ਵੀ ਸੀ, ਡੈਥ ਹੋਈ ਸੀ, ਮਾੜਾ ਜਿਹਾ ਉਹ ਵੀ ਜ਼ਰੂਰ ਜਾਣਕਾਰੀ ਦਿਓ।
ਮੇਰੀ ਪਹਿਲਾਂ ਵੱਡੀ ਗੁੱਡੀ ਪੂਰੀ ਹੋ ਗਈ ਸੀ, ਉਦੋਂ ਬਾਅਦ ਬੇਟਾ ਸੀ।
ਜੀ। ਅੱਛਾ ਜੀ।
ਉਦੋਂ ਬਾਅਦ ਫਿਰ ਆ ਮੇਰੀ ਅਮਨ ਹੋਈ ਆ, ਕਮਲ ਹੋਈ ਆ।
ਜੀ। ਜੀ।
ਇਹ ਮੈਂ ਚਾਰ ਬੱਚਿਆਂ ਦੀ ਮਾਂ ਸੀ ਉਦੋਂ।
ਦੋ ਬੱਚਿਆਂ ਦੀ ਡੈਥ ਹੋਈ।
ਹਾਂਜੀ
ਇਹ ਮੈਂ ਤਾਂ ਪੁੱਛਿਆ ਕਿ ਤੁਸੀਂ ਤਾਂ ਮੈਨੂੰ ਆਪਾਂ ਘਰੇ ਆਈ ਦਾ ਜਦੋਂ ਦੱਸਿਆ, ਸ਼ਾਇਦ ਇਹ ਗੱਲ ਦਰਸ਼ਕਾਂ ਨੂੰ ਨਹੀਂ ਪਤਾ।
ਹਾਂਜੀ
ਠੀਕ ਆ। ਅੱਛਾ, ਜਦੋਂ ਚਮਕੀਲਾ ਸਟਾਰ ਗਾਉਣ ਲੱਗ ਜਾਂਦਾ, ਕਿਉਂਕਿ ਪਹਿਲਾਂ ਉਹ ਕਲਾਕਾਰਾਂ ਨਾਲ ਜਾਂਦਾ ਸੀ,
ਹਾਂਜੀ
ਸੋਨੀਆ ਨਾਲ ਗਾਉਣ ਤੋਂ ਪਹਿਲਾਂ ਉਹ ਕਲਾਕਾਰਾਂ ਨਾਲ ਜਾਂਦਾ ਰਿਹਾ ਨਾ, ਕਿਸੇ ਨਾਲ ਹਾਰਮੋਨੀਅਮ ਵਜਾਉਣ ਜਾਂਦਾ ਸੀ, ਕਿਸੇ ਨਾਲ ਕੋਰਸ ਤੇ ਜਾਂਦੇ ਸੀ, ਹੈ ਨਾ?
ਹਾਂਜੀ।
ਕੁਛ ਯਾਦ ਆ ਵੀ ਕਿਹੜੇ ਕਿਹੜੇ ਕਲਾਕਾਰਾਂ ਨਾਲ ਜਾਂਦੇ ਸੀ?
ਕੁੜੀਆਂ ਤਾਂ ਬਹੁਤ ਇਹਨਾਂ ਦੇ ਨਾਲ ਕੰਮ ਕੀਤਾ।
ਨਹੀਂ ਨਹੀਂ ਮਾਤਾ ਜੀ, ਮੇਰਾ ਉਹ ਤਾਂ ਬਾਅਦ ਦੀ ਸਵਾਲ ਆ।
ਹਾਂ,
ਜਦੋਂ ਕਲਾਕਾਰਾਂ ਨਾਲ ਜਾਂਦੇ ਸੀ, ਫਿਰ ਕੰਮ ਤੋਂ ਹਟਣ ਤੋਂ ਬਾਅਦ ਕਲਾਕਾਰਾਂ ਨਾਲ ਕਿਹੜੇ ਕਿਹੜੇ ਕਲਾਕਾਰਾਂ ਨਾਲ ਜਾਂਦੇ ਸੀ, ਮੈਂ ਉਹ ਪੁੱਛਦਾ।
ਸਾਨੂੰ ਪਤਾ ਹੀ ਨਹੀਂ, ਬਸ ਇੱਕ ਸਿਰਫ ਸਾਨੂੰ ਸਿੰਦੇ ਦਾ ਪਤਾ, ਸਿੰਦਰ ਸਿੰਦੇ ਦਾ, ਬਈ ਉਹਨਾਂ ਦੇ ਨਾਲ ਇਹ ਜਾਂਦੇ ਨੇ।
ਅੱਛਾ। ਅੱਛਾ ਜੀ। ਹਾਂਜੀ।
ਉਹ 100 ਰੁਪਈਆ ਦਿੰਦਾ ਸੀ ਸਾਰਾ ਹੀ।
ਅੱਛਾ।
ਹਾਂ
ਅੱਛਾ, ਫਿਰ ਸੁਰਿੰਦਰ ਸ਼ਿੰਦੇ ਨੂੰ ਉਸਤਾਦ ਬਣਾਇਆ, ਸੁਰਿੰਦਰ ਸ਼ਿੰਦਾ ਜੀ ਨੂੰ ਉਹਨਾਂ ਨੇ ਉਸਤਾਦੀ ਸ਼ਾਗਿਰਦੀ ਹੋਈ।
ਹਾਂਜੀ।
ਉਹ ਘਰੇ ਦੱਸਿਆ ਕੁਛ ਵੀ ਮੈਂ ਉਸਤਾਦੀ ਸ਼ਾਗਿਰਦੀ ਕਰ ਲਈ ਮੈਂ?
ਗੱਲ ਘਰੇ ਤਾਂ ਕੋਈ ਜਮਾਂ ਹੀ ਨਹੀਂ ਸੀ ਦੱਸਦਾ ਵੀ ਮੈਂ ਬਾਹਰ ਕੀ ਕਰਦਾ ਕੀ ਨਹੀਂ ਕਰਦਾ।
ਅੱਛਾ। ਠੀਕ ਆ।
ਕਹਿੰਦਾ ਜਦ ਪਤਾ ਲੱਗੂਗਾ, ਜਦ ਕਹਿੰਦਾ ਮੇਰੀ ਮਾਰਕੀਟ ਦੇ ਵਿੱਚ ਜਦ ਮੇਰੀ ਕਿਸ਼ਤ ਆ ਗਈ।
ਅੱਛਾ, ਚਲੋ ਫਿਰ ਇਹ ਬੋਲ ਪੂਰੇ ਹੁੰਦੇ ਆ, ਉਹਨਾਂ ਦੀ ਸੋਨੀਆ ਨਾਲ ਗਾਉਣਾ ਸ਼ੁਰੂ ਕਰਦੇ ਆ। ਪਹਿਲੇ ਹੀ ਕੈਸਟ, ਪਹਿਲਾ ਤਵਾ ਆਉਂਦਾ ਤੇ ਉਹ ਰਾਤੋਂ ਰਾਤ ਪੰਜਾਬ ਦੇ ਵਿੱਚ ਚਮਕੀਲਾ ਚਮਕੀਲਾ ਹੋ ਗਈ। ਤੇ ਫਿਰ ਉਸ ਤੋਂ ਬਾਅਦ ਘਰ ਦਾ ਮਾਹੌਲ ਕੀ ਸੀ?
ਹਾਂਜੀ ਹਾਂਜੀ, ਠੀਕ ਸੀਗਾ। ਮੈਂ ਵੈਸੇ ਮੇਰਾ ਜਿਹੜੇ ਸਹੁਰਾ ਜੀ ਸੀ, ਉਹ ਕਹਿੰਦੇ ਸੀ ਵੀ ਤੂੰ ਚਮਕੀਲਿਆ ਵੀ ਤੂੰ ਇਹੋ ਜਿਹਾ ਕੰਮ ਨਾ ਕਰ, ਬਈ ਤੇਰੇ ਸਹੁਰੇ ਬਹੁਤ ਬਈ ਹੈਗੇ ਉੱਚੇ ਪੱਧਰ ਦੇ, ਵੀ ਉਹਨਾਂ ਨੇ ਬੁਰਾ ਨਾ ਮਨਾਉਣ।
ਜੀ। ਅੱਛਾ। ਅੱਛਾ, ਜਾਣੀ ਕਿ ਤੁਹਾਡੇ ਭਰਾ।
ਹਾਂ, ਵੀ ਤੂੰ ਨਾ ਕਰ।
ਅੱਛਾ ਜੀ। ਜੀ।
ਉਹ ਕਹਿੰਦਾ ਵੀ ਚਾਚਾ ਕੋਈ ਗੱਲ ਨਹੀਂ, ਵੀ ਜੇ ਮੇਰੀ ਇਹ ਗੁੱਡੀ ਚੜ੍ਹ ਗਈ, ਮੈਂ ਕੰਧਾਂ ਸੋਨੇ ਦੀਆਂ ਕਰ ਦੂੰ।
ਹਾਂਜੀ। ਵੀ ਉਹ ਵੀ ਮੇਰੇ ਤੇ ਮਾਣ ਕਰਨਗੇ ਵੀ ਜੇ ਮੈਂ ਐਸਾ ਉਹ ਕਰੂੰਗਾ।
ਹਾਂ ਹਾਂ
ਠੀਕ ਆ। ਤੇ ਅੱਛਾ, ਉਸ ਤੋਂ ਬਾਅਦ ਤਾਂ ਫਿਰ ਪੈਸਾ ਆਉਣ ਲੱਗ ਗਿਆ ਹੋਵੇਗਾ ਖੁੱਲ੍ਹਾ, ਘਰ ਦਾ ਮਾਹੌਲ ਵਧੀਆ ਹੋਇਆ
ਹਾਂ, ਸਾਨੂੰ ਪੈਸਾ ਬਹੁਤ ਵਧੀਆ ਸਾਨੂੰ।
ਸੋਨੀਆ ਜੀ ਨਾਲ ਜਦੋਂ ਗਾਉਣ ਲੱਗੇ, ਜਦੋਂ ਪਹਿਲੀ ਉਹਨਾਂ ਦੀ ਤਵਾ ਆਉਂਦਾ ਤੇ ਉਸ ਤੋਂ ਬਾਅਦ ਤਾਂ ਹਨਾ।
ਹਾਂਜੀ।
ਠੀਕ ਆ। ਤੇ ਉਸ ਤੋਂ ਬਾਅਦ ਫਿਰ ਇੱਕ ਉਹਨਾਂ ਦੀ ਜ਼ਿੰਦਗੀ 'ਚ ਇੱਕ ਚੇਂਜ ਆਉਂਦਾ, ਸੋਨੀਆ ਨੂੰ ਛੱਡ ਕੇ ਅਮਰਜੋਤ ਨਾਲ ਗਾਉਣਾ ਸ਼ੁਰੂ ਕਰਦੇ ਆ। ਠੀਕ ਆ। ਉਦੋਂ ਫਿਰ ਅਮਰਜੋਤ ਨਾਲ ਗਾਉਣਾ ਸ਼ੁਰੂ ਕਰਦੇ ਫਿਰ
ਵੀ ਪਤਾ ਸੀਗਾ ਵੀ ਹੁਣ ਬੱਚੇ ਹੈਗੇ ਨੇ ਖਾਣ ਵਾਲੇ।
ਬੱਚੇ ਬੱਚੇ ਬਿਲਕੁਲ, ਪਰਿਵਾਰ ਵੱਡਾ ਹਨਾ।
ਹਾਂ,
ਅੱਛਾ, ਤੇ ਫਿਰ ਵਿੱਚ ਜ਼ਮੀਨ ਲਈ, ਉਹ ਮਾੜਾ ਜਿਹਾ ਜ਼ਮੀਨ ਕਿੱਥੇ ਲਈ, ਉਹ ਵੀ ਚਾਨਣਾ ਪਾਓ।
ਉਹ ਸੱਤਵਾ ਢੇਰੀ।
ਸੱਤੋਵਾਲ ਢੇਰੀ। ਠੀਕ ਆ। ਉੱਥੇ ਉਹ ਜ਼ਮੀਨ ਕੌਣ ਦੇਖਦਾ ਸੀ, ਕਿਉਂਕਿ ਉਹ ਤਾਂ ਇੰਨੇ ਹੀ ਬੀਜੀ ਸੀ।
ਜ਼ਮੀਨ ਦੇ ਵਿੱਚ ਇੱਕ ਡੈਡੀ ਸੀ ਮੇਰਾ ਰਹਿੰਦਾ, ਅਸੀਂ ਸਹੁਰੇ ਨੂੰ ਡੈਡੀ ਕਹਿੰਦੇ ਸੀ, ਚਾਚਾ।
ਜੀ। ਚਾਚਾ ਕਹਿੰਦੇ ਸੀ।
ਹਾਂਜੀ।
ਜੀ ਜੀ।
ਅਤੇ ਦੋਨੇ ਮੇਰੇ ਦਿਓਰ ਸੀਗੇ, ਇੱਕ ਭਈਆ ਸੀ ਅਤੇ ਨਾਲੇ ਮੈਂ ਵੀ ਉੱਥੇ ਹੀ ਸੀ।
ਠੀਕ ਆ। ਜੀ। ਅੱਛਾ, ਤੁਸੀਂ ਇੱਥੋਂ ਦੁੱਗਰੀ ਤੋਂ ਚੱਲ ਗਏ ਸੀ ਜਦੋਂ ਜ਼ਮੀਨ ਲਈ ਹੈ ਨਾ?
ਹਾਂ, ਚਲੇ ਗਏ ਸੀ ਅਸੀਂ, ਇੱਥੇ ਲੋਕ ਲਾ ਗਏ ਸੀ।
ਅੱਛਾ ਜੀ। ਤੇ ਅਮਰਜੋਤ ਦਾ ਪਰਿਵਾਰ ਵੀ ਉੱਥੇ ਸੀ?
ਨਹੀਂ ਨਹੀਂ, ਉਹ ਜਮਾਲਪੁਰ ਸੀ।
ਅੱਛਾ ਜੀ, ਉਹ ਜਮਾਲਪੁਰ ਸੀ। ਤੇ ਉਹ ਫਿਰ ਆਉਂਦੇ ਹੋਣਗੇ ਜਦੋਂ ਪ੍ਰੋਗਰਾਮ ਵਗੈਰਾ ਨਹੀਂ ਹੋਊਗਾ ਹਨਾ?
ਉੱਥੇ ਆ ਜਾਂਦੀ ਸੀ ਵੀ ਚਲੋ ਗੇੜਾ ਗੂੜਾ ਮਾਰ ਆਉਂਦੀ ਅਤੇ ਸਬਜ਼ੀ ਸੁਬਜ਼ੀ ਆਪਦੀ ਲੈ ਲੂ ਆਉਂਦੀ ਸੀ ਉੱਥੋਂ।
ਠੀਕ ਆ। ਹੂੰ। ਲੈ ਆਉਂਦੇ। ਠੀਕ ਆ। ਅੱਛਾ, ਤੇ ਮਾਤਾ ਜੀ, ਜਿੱਦਾਂ ਉਹ ਚਮਕੀਲਾ ਜੀ ਨਾਲ ਜੁੜਿਆ ਬਈ ਉਹਨਾਂ ਨੂੰ ਖਾੜਕੂ ਧਮਕੀਆਂ ਦੇ, ਖਾੜਕੂ ਜਾਂ ਉਸ ਟਾਈਮ ਦੀ ਜੋ ਵੀ ਲਹਿਰ ਨਾਲ ਜੁੜੇ ਸੀ ਬੰਦੇ, ਵੀ ਇਹਨਾਂ ਨੂੰ ਧਮਕੀਆਂ ਵਗੈਰਾ ਆਉਂਦੀਆਂ ਰਹਿੰਦੀਆਂ ਸੀ, ਕਦੇ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਵੀ ਇੱਦਾਂ ਮੈਨੂੰ ਪਰੇਸ਼ਾਨ ਆ ਮੈਂ, ਜਾਂ ਹੁੰਦਾ ਵੀ ਦਿਮਾਗ 'ਤੇ ਇਸ ਚੀਜ਼ ਦੀ ਟੈਨਸ਼ਨ ਰਹਿੰਦੀ ਆ?
ਨਹੀਂ, ਇੱਥੇ ਦੁੱਗਰੀ ਦੋ ਚਿੱਠੀਆਂ ਆਈਆਂ ਨੇ।
ਅੱਛਾ ਜੀ।
ਦੁੱਗਰੀ।
ਤੁਹਾਨੂੰ ਵੀ ਜਾਣੀ ਕਿ ਘਰੇ ਵੀ ਆਈਆਂ ਚਿੱਠੀਆਂ?
ਹਾਂ, ਦੋ ਆਈਆਂ ਨੇ ਚਿੱਠੀਆਂ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਦੋ ਚਿੱਠੀਆਂ ਆਈਆਂ ਨੇ, ਵੀ ਇਹ ਕਾਹਦੀਆਂ ਨੇ?
ਅੱਛਾ ਜੀ। ਜੀ।
ਜਦ ਉਹਨੇ ਪੜ੍ਹ ਕੇ ਦੇਖਿਆ ਤਾਂ ਕਹਿੰਦਾ ਮੇਰੇ ਦੋਸਤਾਂ ਦੀਆਂ ਨੇ, ਉਹਨਾਂ ਨੇ ਦੱਸਿਆ ਨਹੀਂ ਗਾ।
ਜੀ। ਆ ਵੀ ਤੁਸੀਂ ਉਸ ਗੱਲ ਦੀ ਟੈਨਸ਼ਨ ਨਾ ਲਵੋ, ਤਾਂ ਸ਼ਾਇਦ ਉਹਨਾਂ ਨੇ ਦੱਸਿਆ ਨਹੀਂ।
ਹਾਂ, ਕਹਿੰਦਾ ਮੇਰੇ ਦੋਸਤਾਂ ਦੀਆਂ ਨੇ।
ਅੱਛਾ ਜੀ, ਠੀਕ ਆ।
ਹਾਂਜੀ।
ਅੱਛਾ, ਤੇ ਜਿੱਦਾਂ ਪਹਿਲਾਂ ਸੋਨੀਆ ਜੀ ਨਾਲ ਗਾਉਂਦੇ, ਫਿਰ ਅਮਰਜੋਤ ਨਾਲ ਗਾਉਂਦੇ ਸੀ, ਹੈ ਨਾ?
ਹੂੰ।
ਤੇ ਵਿੱਚ ਹੋਰ ਵੀ ਕਈ ਗਾਉਣ ਵਾਲੀਆਂ ਜੋ ਗਾਇਕਾਂ ਨਾਲ ਗਾਇਆ, ਉਹ ਜਿੱਦਾਂ ਊਸ਼ਾ ਕਿਰਨ ਜੀ ਹੋ ਗਏ, ਹਰਨੀਤ ਨੀਤੂ, ਹੈ ਨਾ?
ਹਾਂ ਹਾਂ।
ਕੋਈ ਇਹ ਘਰੇ ਵੀ ਕਦੇ ਇਹਨਾਂ ਨੂੰ ਲੈ ਕੇ ਆਉਂਦੇ ਸੀ,
ਨਹੀਂ ਨਹੀਂ, ਘਰੇ ਨਹੀਂ ਇਹਨਾਂ ਨੂੰ ਲੈ ਕੇ ਆਇਆ।
ਨੀਤੂ ਨੂੰ ਜਾਂ ਊਸ਼ਾ ਨੂੰ?
ਨਹੀਂ, ਲੈ ਕੇ ਨਹੀਂ ਆਏ ਨਾ।
ਅੱਛਾ, ਇੱਕ ਗੱਲ ਆਪਾਂ ਜਦੋਂ ਸੁਭਾਅ ਹੀ ਬੈਠੇ ਪਰਮਿੰਦਰ ਸੰਧੂ ਦੀ ਗੱਲ ਚੱਲੀ ਸੀ, ਉਹ ਤੁਸੀਂ ਦੱਸਿਆ ਸੀ ਵੀ ਸ਼ਾਇਦ ਉਹ।
ਉਹ ਆਈ ਸੀਗੀ ਇੱਥੇ ਸਾਡੇ ਕੋਲੇ ਪ੍ਰੋਗਰਾਮ ਲੱਗਿਆ ਸੀ।
ਅੱਛਾ ਜੀ।
ਜਦ ਆ ਗਈ, ਕਹਿੰਦੀ ਮੈਂ ਤੁਹਾਡੇ ਪੈਰ ਧੋ ਧੋ ਕੇ ਪੀਊਂਗੀ ਵੀ ਤੁਸੀਂ ਜੇ ਮੇਰਾ ਸੈੱਟ ਵੀ ਇਹਨਾਂ ਦੇ ਨਾਲ ਕਰਾ ਦਵੋ। ਹਾਂ।
ਚਮਕੀਲਾ ਜੀ ਨਾਲ ਆ ਵੀ ਜੇ ਮੇਰਾ ਸੈੱਟ ਬਣ ਜਾਵੇ।
ਹਾਂ, ਸੈੱਟ ਕਰਾ ਦਵੋ।
ਵਾਹ ਜੀ। ਜੀ।
ਫਿਰ ਮੈਂ ਸ਼ਾਮ ਨੂੰ ਪੁੱਛਿਆ ਜਦ ਆਏ ਨੇ, ਕਹਿੰਦਾ ਉਹਨਾਂ ਦੀ, ਕਹਿੰਦਾ ਉਹਦੀ ਆਵਾਜ਼ ਨਹੀਂ ਹੈਗੀ।
ਜੀ। ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਕਿਹਾ ਹੋਊਗਾ ਵੀ ਸ਼ਾਇਦ ਮੇਰੇ ਹਿਸਾਬ ਨਾਲ ਆਵਾਜ਼ ਨਹੀਂ ਹੈ ਨਾ, ਜਾਂ ਮੈਚ ਨਹੀਂ ਕਰਦੀ।
ਹਾਂ, ਬਈ ਆਵਾਜ਼ ਨਹੀਂ ਹੈਗੀ।
ਠੀਕ ਆ, ਠੀਕ ਆ।
ਹਾਂ।
ਇਹ ਗੱਲ ਸੋਨੀਆ ਤੋਂ, ਅਮਰਜੋਤ ਤੋਂ ਪਹਿਲਾਂ ਦੀ ਕਿ ਬਾਅਦ ਦੀ?
ਇਹ ਅਮਰਜੋਤ ਤੋਂ ਪਹਿਲਾਂ ਦੀ ਗੱਲ ਆ।
ਸੋਨੀਆ ਤੋਂ ਬਾਅਦ, ਹੈ ਨਾ?
ਆਹੋ।
ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਸੈੱਟ ਪੱਕਾ ਹੀ ਹੋ ਗਿਆ ਉਹਨਾਂ ਦਾ।
ਹਾਂ ਹਾਂ।
ਠੀਕ ਆ। ਅੱਛਾ ਮਾਤਾ ਜੀ, ਆਪਾਂ ਗੱਲ ਕਰ ਰਹੇ ਸੀ ਨਾ ਵੀ ਜਿੱਦਾਂ ਚਲੋ ਗਾਇਕੀ ਹੋ ਗਈ ਉਹਨਾਂ ਦੀ, ਵਿਆਹ ਬਾਰੇ ਹੋ ਗਿਆ, ਅਤੇ ਜੋ ਆਪਾਂ ਉਹਨਾਂ ਦੇ ਨਾਲ ਗਾਉਣ ਵਾਲੀਆਂ ਗਾਇਕਾਵਾਂ ਬਾਰੇ ਹੋ ਗਿਆ, ਅਤੇ ਉਸ ਤੋਂ ਬਾਅਦ ਇੱਕ ਐਸਾ ਇੱਕ ਮਾੜਾ ਟਾਈਮ ਆਉਂਦਾ ਕਿ 8 ਮਾਰਚ ਨੂੰ ਉਹਨਾਂ ਦਾ ਪੰਜਾਬੀ 'ਚ ਕਹੀਏ ਕਤਲ ਕਰ ਦਿੱਤਾ ਜਾਂਦਾ।
ਹਾਂਜੀ ਹਾਂਜੀ।
ਠੀਕ ਆ। ਅਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਦੇ ਇੱਦਾਂ ਦਾ ਤੁਹਾਨੂੰ ਲੱਗਿਆ ਕਦੇ ਵੀ ਇਹ ਕਲਾਕਾਰਾਂ ਦਾ ਜਾਂ ਕਿਹਨਾਂ ਦਾ ਕੰਮ ਆ ਕੁਛ, ਕਦੇ ਉਹਨਾਂ ਨੇ ਸ਼ੇਅਰ ਕੀਤਾ ਹੋਵੇ ਵੀ ਆ ਮੈਨੂੰ ਕਲਾਕਾਰ ਇੱਦਾਂ ਧਮਕੀਆਂ? ਚਲੋ ਖੈਰ ਉਹ ਜਿਹੜੀ ਖਾੜਕੂ ਪੱਤਰਾਂ ਬਾਰੇ ਤਾਂ ਆਪਾਂ ਨੂੰ ਪਤਾ ਹੀ ਪਤਾ ਸੀ, ਕੁਛ ਗੱਲਾਂ ਹੁੰਦੀਆਂ ਰਹਿੰਦੀਆਂ ਵੀ ਕਲਾਕਾਰਾਂ ਨੇ ਮਰਵਾਤਾ, ਤੁਹਾਨੂੰ ਲੱਗਦਾ ਕਦੇ ਕੁਛ ਐਸਾ?
ਅਸੀਂ ਇਹ ਗੱਲ ਵੀ ਅਸੀਂ ਆਪਦੇ ਮੂੰਹੋਂ ਕਹਿ ਨਹੀਂ ਸਕਦੇ, ਪਤਾ ਸਭ ਨੂੰ ਆ।
ਜੀ। ਪਤਾ ਸਭ ਨੂੰ ਆ ਵੀ ਕੀ ਹੋਇਆ।
ਹਾਂਜੀ, ਅਸੀਂ ਕਹਿ ਨਹੀਂ ਸਕਦੇ।
ਜੀ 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 ਜੀ। ਅੱਛਾ, ਤੇ ਫਿਰ ਡੈਥ ਹੋਣ ਤੋਂ ਬਾਅਦ ਐਡਾ ਨਾਮ, ਘਰ ਦੇ ਵਿੱਚ ਨਾਮ ਸ਼ੋਹਰਤ ਆ ਜਾਣੀ, ਇੱਕੋ ਦਮ ਡੈਥ ਹੋ ਜਾਂਦੀ ਹੈ ਨਾ, ਅਤੇ ਉਹ ਫਿਰ ਕਿਸ ਤਰ੍ਹਾਂ ਦਾ ਸੀਨ ਸੀਗਾ ਉਹ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਆਹ ਹੋ ਗਿਆ, ਕਿੱਦਾਂ ਦਾ ਮਾਹੌਲ ਸੀ ਜਾਂ ਕੁਛ ਮਾੜਾ ਜਿਹਾ ਉਹ?
ਤੁਹਾਨੂੰ ਪਤਾ ਹੀ ਆ ਪੁੱਤ ਵੀ ਜਦ ਇਹ ਜਿਹੀ ਏਡੀ ਵੱਡੀ ਗੱਲ ਹੋ ਜੇ, ਝੱਲਣੀ ਵੀ ਬਹੁਤ ਔਖੀ ਆ।
ਜੀ। ਤੁਹਾਨੂੰ ਕਿਸ ਟਾਈਮ ਪਤਾ ਲੱਗਿਆ?
ਸਾਨੂੰ ਉੱਥੇ ਜ਼ਮੀਨ 'ਚ ਚਲੇ ਗਏ ਮੁੰਡੇ।
ਅੱਛਾ ਜੀ।
ਅਤੇ ਅਸੀਂ ਇੱਥੋਂ ਦੁੱਗਰੀਓਂ ਗਏ ਸੀ, ਮੈਂ ਅਤੇ ਤਾਰੀ।
ਜੀ।
ਅਤੇ ਜਦ ਅਸੀਂ ਗਏ ਆ ਤਾਂ ਮਗਰ ਜਾ ਕੇ ਮੈਂ ਬੈਠੀ ਹੋਈ ਹਾਂ।
ਜੀ।
ਬਾਈ ਦੋ ਤਿੰਨ ਜਾਣੇ ਗਏ ਉੱਥੇ ਦੱਸਣ ਵੀ ਚਮਕੀਲਾ ਅਤੇ ਅਮਰਜੋਤ ਤਾਂ ਹੀ ਮਾਰਤੇ।
ਜੀ। ਅੱਛਾ ਜੀ।
ਮੈਂ ਉਹਨਾਂ ਨੂੰ ਕਰਦੀ ਆ ਵੀ ਅੱਗੇ ਵੀ ਇਹ ਗੱਲ ਉੜੀ ਆ ਵੀ ਤੁਸੀਂ ਕੋਲੋਂ ਆਏ ਹੋ ਜਾਂ ਕਿਵੇਂ ਆਏ ਆ।
ਹਾਂ।
ਫਿਰ ਸਾਨੂੰ ਠੰਡੀਆਂ ਤੌਣੀਆਂ ਆਉਣ ਲੱਗ ਗਈਆਂ।
ਹਾਂ।
ਫਿਰ ਨਹੀਂ ਮੈਨੂੰ ਪਤਾ ਲੱਗਿਆ ਵੀ ਸਾਡੇ ਨਾਲ ਕੀ ਹੋਇਆ, ਕੀ ਸਾਡੇ ਨਾਲ ਬੀਤਿਆ।
ਹਾਂ ਹਾਂ। ਜੀ।
ਫਿਰ ਨਹੀਂ ਸਾਨੂੰ ਪਤਾ ਲੱਗਿਆ।
ਅੱਛਾ, ਤੇ ਫਿਰ ਉੱਥੋਂ ਚਲੋ ਮਹਿਸਮਪੁਰ ਤੋਂ ਫਿਲੌਰ ਲੈ ਗਏ, ਫਿਲੌਰ ਤੋਂ ਜਮਾਲਪੁਰ ਲਿਆਏ, ਹੈ ਨਾ?
ਹਾਂਜੀ।
ਜਮਾਲਪੁਰ ਤੋਂ ਬਾਅਦ ਸੰਸਕਾਰ ਦੁੱਗਰੀ 'ਚ ਹੋਇਆ। ਸੰਸਕਾਰ ਦੁੱਗਰੀ ਦੇ ਵਿੱਚ ਹੋਇਆ ਤੇ ਸ਼ਾਇਦ ਦੇਬੂ ਦਾ ਸੰਸਕਾਰ ਬਾਅਦ 'ਚੋਂ ਉਹ ਦੇਬੂ ਨੂੰ ਲੈ ਗਏ ਸੀ।
ਅਸੀਂ ਚਾਰੇ ਲੋਥਾਂ ਲਿਆਂਦੀਆਂ।
ਅੱਛਾ ਜੀ।
ਜਿਹੜੇ ਉਹਨਾਂ ਦੇ ਵਾਰਸ ਸੀ ਉਹਨਾਂ ਨੂੰ ਉਹ ਲੈ ਗਏ।
ਉਹ ਲੈ ਗਏ।
ਅਤੇ ਅਸੀਂ ਫਿਰ ਅਮਰਜੋਤ ਨੂੰ ਉਹਨਾਂ ਨੇ ਲਗਾਏ ਨਹੀਂ ਗੇ, ਫਿਰ ਅਸੀਂ ਉਹਦਾ ਵੀ ਇੱਥੇ ਦਾਗ।
ਚਮਕੀਲਾ ਜੀ ਦੇ ਸੰਸਕਾਰ ਇੱਥੇ ਹੋਇਆ ਕਿਉਂਕਿ ਜੱਦੀ ਪਿੰਡ ਸੀ, ਉਹ ਤਾਂ ਸੁਭਾਵਿਕ ਬਣਦਾ ਸੀ।
ਹਾਂਜੀ।
ਤੇ ਅਮਰਜੋਤ ਦੇ ਫੈਮਿਲੀ ਨੇ ਨਹੀਂ ਕਿਹਾ ਵੀ ਉੱਥੇ?
ਉਹਨਾਂ ਨੇ ਕਿਹਾ ਹੀ ਨਹੀਂ ਵੀ ਅਸੀਂ ਆਪਦੀ ਨੂੰ ਉੱਥੇ ਲੈ ਕੇ ਜਾਂਦੇ ਹਾਂ।
ਅੱਛਾ। ਅੱਛਾ ਜੀ।
ਨਾ।
ਠੀਕ ਆ।
ਫਿਰ ਸਾਨੂੰ ਉਹਨੂੰ ਵੀ ਉੱਥੇ ਹੀ।
ਦੁੱਗਰੀ ਜਿਹੜਾ ਜਿੱਥੇ ਆਪਾਂ ਸਮਾਧ ਬਣਾਈ ਆ, ਉੱਥੇ ਹੀ ਉਹਨਾਂ ਦਾ ਉਹ ਹੋਇਆ।
ਹਾਂ।
ਤੇ ਕੁਛ ਯਾਦ ਆ ਵੀ ਕੌਣ ਕੌਣ ਸਮਾਧ ਉਸ, ਕਿਉਂਕਿ ਉਸ ਟਾਈਮ ਐਸਾ ਸੀ, ਇੱਕ ਤਾਂ ਖੜਕੂ ਕਹਿ ਲਓ ਵੀ ਜਿਨ੍ਹਾਂ ਨੇ ਵੀ ਉਹ ਕੀਤਾ ਉਹਨਾਂ ਦੇ ਡਰ ਦੇ ਵਿੱਚ ਕਈ ਕਲਾਕਾਰ ਨਹੀਂ ਆਏ। ਕਿਹੜੇ ਕਿਹੜੇ ਕਲਾਕਾਰ ਸੀਗੇ ਸੰਸਕਾਰ ਤੇ?
ਹੁਣ ਪੁੱਤ ਇੰਨੀ ਪਬਲਿਕ ਦੇ ਵਿੱਚ ਅਸੀਂ ਸਾਡੀ ਮੱਤ ਆਪ ਦੀ ਮਾਰੀ ਪਈ ਸੀ।
ਜੀ।
ਸਾਨੂੰ ਕੋਈ ਪਛਾਣ ਨਹੀਂ, ਸਾਨੂੰ ਕੋਈ ਪਛਾਣ ਨਹੀਂ ਗੀ।
ਬੱਚੇ ਛੋਟੇ ਸੀ, ਹੈ ਨਾ? ਹਾਂ, ਬਿਲਕੁਲ। ਜੀ। ਤੇ ਉਸ ਤੋਂ ਬਾਅਦ ਮੈਂ ਖੈਰ ਇਹ ਸਵਾਲ ਇੱਕ ਥੋੜ੍ਹਾ ਜਿਹਾ ਪਰਸਨਲ ਹੀ ਆ ਕਿ ਜਿਹੜਾ ਤੁਹਾਡਾ ਆਪਸੀ ਦੋਹਾਂ ਪਰਿਵਾਰਾਂ ਦਾ ਬਟਵਾਰਾ ਸੀ, ਉਹ ਭਾਈਬੰਦੀ ਨਾਲ ਹੀ ਨਿਬੜਿਆ ਜਾਂ ਕਿੱਦਾਂ ਹੋਇਆ ਕੁਛ ਉਹਦੇ ਵਿੱਚ ਮੈਨੂੰ?
ਹਾਂਜੀ। ਸਾਡਾ ਇਹ ਨਿਬੜਿਆ ਵਾ ਸਾਡਾ ਸਰਕਾਰੀ।
ਸਰਕਾਰੀ ਪੱਕੇ ਪੱਕੇ ਤੋਰੀ।
ਹਾਂ, ਜੱਜ ਦੇ ਮੂਹਰੇ।
ਜੀ।
ਅਤੇ ਸਾਡਾ ਸਾਰੀ ਚੀਜ਼ ਦਾ ਭੋਰਾ ਭੋਰਾ ਦਾ ਸਾਡਾ ਫੈਸਲਾ ਹੋਇਆ ਹੈ ਵਾ।
ਫੈਸਲਾ ਹੋਇਆ।
ਹਾਂਜੀ।
ਅੱਛਾ, ਤੇ ਅਮਰਜੋਤ ਦਾ ਬੇਟਾ ਜੈਮਨ, ਉਹ ਕਿੱਦਾਂ ਵਰਤਦਾ ਵਧੀਆ ਤੁਹਾਡੇ ਨਾਲ?
ਹਾਂਜੀ। ਚਲੋ ਆ ਜਾਂਦਾ ਵਾ ਜਾਂ ਦਿਲ 'ਤੇ ਆਉਂਦੀ ਆ।
ਜੀ।
ਅਸੀਂ ਉਹਦਾ ਵਿਆਹ ਕਰਤਾ ਵੀ ਚੱਲ ਵੀ ਪੁੱਤ ਤੂੰ ਹੁਣ ਆਪਦੇ ਘਰੇ ਰਹਿ।
ਜੀ। ਤੁਸੀਂ ਜਾਣੀ ਕਿ ਮਾਂ ਵਾਲਾ ਫਰਜ਼ ਨਿਭਾਇਆ।
ਹਾਂ, ਮੈਂ ਉਹਦਾ ਵਿਆਹ ਕਰਤਾ।
ਠੀਕ ਆ।
ਮੈਂ ਕਿਹਾ ਵੀ ਚੱਲ ਕੋਈ ਨਾ, ਜੇ ਤੂੰ ਮੇਰੇ ਨਾਲ ਵਰਤਣਾ ਤਾਂ ਵਰਤ ਵੀ ਲਈ, ਨਹੀਂ ਤੂੰ ਆਪਦੇ ਘਰੇ ਰਹਿ।
ਜੀ। ਸੋ ਦਰਸ਼ਕੋ, ਉਮੀਦ ਕਰਦਾ ਕਿ ਇਹ ਇੰਟਰਵਿਊ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਅਧੂਰੀ ਲੱਗੇਗੀ ਇਸ ਲਈ ਕਿਉਂਕਿ ਇਸ ਤੋਂ ਬਾਅਦ ਚਮਕੀਲਾ ਜੀ ਦੀ ਡੈਥ ਤੋਂ ਬਾਅਦ ਪੁੱਛੋਗੇ ਜ਼ਰੂਰ ਕਿਉਂ ਨਹੀਂ ਪੁੱਛਿਆ, ਉਹਨੂੰ ਆਪਾਂ ਅਲੱਗ ਤੋਂ ਕਰਾਂਗੇ। ਇੱਕ ਕਰੋਨਾ ਦੇ ਮਾਹੌਲ ਕਰਕੇ ਕੁਛ ਤਬੀਅਤਾਂ ਠੀਕ ਨਹੀਂ, ਅੱਜ ਮਾਤਾ ਜੀ ਦੀ ਵੀ ਤਬੀਅਤ ਠੀਕ ਨਹੀਂ ਸੀ। ਸੋ ਇਸ ਇੰਟਰਵਿਊ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ।
ਚਮਕੀਲਾ ਜੀ ਦੀ ਡੈਥ ਤੋਂ ਬਾਅਦ ਕਿੱਦਾਂ ਪਰਿਵਾਰ ਦਾ ਗੁਜ਼ਾਰਾ ਹੋਇਆ, ਜਿੱਦਾਂ ਭਰਾ ਦੀ ਡੈਥ ਹੋਈ, ਫਾਦਰ ਸਾਹਿਬ ਦੀ ਡੈਥ ਹੋਈ ਜਾਂ ਕਿੱਦਾਂ ਬਰਸੀ, ਉਹ ਕਦੇ ਫੇਰ ਗੱਲ ਕਰਾਂਗੇ। ਜਦ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।